ਪੀਰੋ ਮੁਰਸ਼ਦ ਪੀਰ ਬਾਬਾ ਮੁਰਾਲੀ ਸ਼ਾਹ ਦਰਬਾਰ ਦੇ ਨਾਂ ਤੇ ਇੱਕ ਵਾਰੀ ਜ਼ੋਰਦਾਰ ਤਾੜੀ ਮਾਰ ਦਿਓ, ਜ਼ੋਰਦਾਰ ਤਾੜੀ ਮਾਰ ਦਿਓ। ਸਾਡੇ ਤੋਂ ਪਹਿਲਾਂ ਬਹੁਤ ਹੀ ਸੂਫੀਆਨਾ ਗਾਇਕਾ ਸੁਲਤਾਨਾ ਨੂਰਾ ਜੀ, ਉਹ ਹਾਜ਼ਰੀ ਭਰ ਕੇ ਗਏ ਨੇ ਔਰ ਸਾਡੇ ਮੀਰੋ ਮੁਰਸ਼ਦ ਬਾਬਾ ਅਜੇਪਾਲ ਜੀ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ, ਜੋ ਹਰ ਸਾਲ ਬੜਾ ਮਾਨ ਸਨਮਾਨ ਬਖਸ਼ਦੇ ਨੇ ਇਸ ਗਰੀਬ ਨੂੰ। ਜਿਵੇਂ ਭਾਜੀ ਨੇ ਦੱਸਿਆ ਏ ਕਿ ਦੋਵੇਂ ਹੱਥ ਮੇਰੇ ਜਮਾਂਦਰੂ ਐਨੀ ਆ, ਪੈਰਾਂ ਦੇ ਨਾਲ ਹੀ ਮੈਂ ਪ੍ਰਸ਼ਾਦਾ ਛਕਦਾ ਵਾਂ, ਪੈਰਾਂ ਦੇ ਨਾਲ ਹੀ ਮੈਂ ਪਲੱਸ 2 ਕੀਤੀ ਆ। ਔਰ ਘਰ ਪਰਿਵਾਰ ਵਾ ਜੀ, ਦੋ ਬੇਟੇ ਆ, ਇੱਕ 2.5 ਸਾਲਾਂ ਦਾ ਵਾ ਔਰ ਇੱਕ 14 ਸਾਲਾਂ ਦਾ ਵਾ। ਘਰ ਵਾਲੀ ਨੂੰ ਰਜਨੀ ਅਵਾਰਡ ਦੇ ਨਾਲ ਸਨਮਾਨਿਤ ਕੀਤਾ ਗਿਆ ਫਤਿਹਗੜ੍ਹ ਸਾਹਿਬ ਤੋਂ ਔਰ ਬਿਲਕੁਲ ਸਹੀ ਸਲਾਮਤ, ਕੋਈ ਹੈਂਡੀਕੈਪ ਨਹੀਂ ਆ। ਔਰ ਇੱਕ ਕਲਾਮ ਹੀ ਮੇਰੀ ਰੋਜੀ ਰੋਟੀ ਆ। ਮੈਂ ਦਾਤਿਆਂ ਦੇ ਦਰਬਾਰ ਤੇ ਜਿੰਨੀ ਵੀ ਸੰਗਤ ਆਈ ਆ, ਸਾਰਿਆਂ ਨੂੰ, ਆਪਣੀਆਂ ਭੈਣਾਂ ਵੀਰ ਭਰਾਵਾਂ ਨੂੰ ਬੇਨਤੀ ਕਰਦਾ ਵਾਂ ਕਿ ਤੁਹਾਡੀ ਕਮਾਈ ਵਿਰਥਾ ਨਹੀਂ ਜਾਣੀ। ਜੋ ਵੀ ਤੁਸੀਂ ਇਸ ਗਰੀਬ ਨੂੰ ਦਾਨ ਦਿਓਗੇ, ਉਹਦੇ ਨਾਲ ਹੀ ਮੇਰੇ ਘਰ ਦਾ ਗੁਜ਼ਾਰਾ ਚੱਲਣਾ ਵਾ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਸਾਡੇ ਬਾਬਾ ਜੀ, ਬਾਬਾ ਅਜੇਪਾਲ ਜੀ, ਉਹਨਾਂ ਦੇ ਨਾਂ ਤੋਂ ਇੱਕ ਵਾਰੀ ਜ਼ੋਰਦਾਰ ਤਾੜੀ ਮਾਰ ਦਿਓ ਜੀ। ਇੱਕ ਕਲਾਮ ਦੇ ਨਾਲ ਹਾਜ਼ਰੀ। ਇਸ਼ਕ ਬੁੱਲ੍ਹੇ ਨੂੰ ਨਚਾਵੇ ਯਾਰ ਤੇ ਨੱਚਣਾ ਪੈਂਦਾ ਏ, ਸਾਹਮਣੇ ਹੋਵੇ ਯਾਰ ਤੇ ਨੱਚਣਾ ਪੈਂਦਾ ਏ। ਸਾਡੇ ਬਾਬਾ ਜੀ ਵੱਲੋਂ ਮਾਨ ਸਨਮਾਨ ਪ੍ਰਾਪਤ ਹੋਇਆ ਵਾ। ਮਾਲਕ ਚੜ੍ਹਦੀ ਕਲਾ ਵਿੱਚ ਰੱਖੇ, ਬਾਬਾ ਮੁਰਾਲੀ ਸ਼ਾਹ ਵਲੀ ਜੀ ਕਿਰਪਾ ਕਰੇ। ਇਸ਼ਕ ਬੁੱਲ੍ਹੇ ਨੂੰ ਨਚਾਵੇ ਯਾਰ ਤੇ ਨੱਚਣਾ ਪੈਂਦਾ ਏ, ਸਾਹਮਣੇ ਹੋਵੇ ਯਾਰ ਤੇ ਨੱਚਣਾ ਪੈਂਦਾ ਏ। ਉਹ ਫਕੀਰਾਂ ਨੇ ਸਭ ਰੱਬ ਤੇ ਛੱਡਿਆ। ਵਿੱਕੀ ਭਾਜੀ, ਖੋਲ੍ਹ ਦਿਓ ਥੋੜ੍ਹਾ ਜਿਹਾ। ਨਾ ਫੈਲਾ ਫਿਕਰ ਨਾ ਫਾਕਾ, ਉਹ ਨੱਚ ਕੇ ਯਾਰ ਮਨਾ ਕੇ ਤੁਰ ਗਏ।
ਹਾਏ ਲੋਕੀ ਕਹਿਣ ਸਿਆਪਾ ਆ ਸਾਡੇ ਵਾਲੀ ਤੈਨੂੰ ਨਹੀਂ ਚਰਨੀ। ਉਹ ਚਾਹੇ ਪੀਪੀ ਖਾਲੀ ਕਰ ਦੇ ਠੇਕੇ, ਉਹ ਡੇਰੇ 'ਚ ਫਕੀਰ ਨੱਚਦਾ, ਉਹ ਰੱਬ ਸਾਹਮਣੇ ਬੈਠ ਕੇ ਵੇਖੇ। ਉਹ ਡੇਰੇ ਵਿੱਚ ਸਾਧ ਨੱਚਦਾ ਤੇ ਰੱਬ ਸਾਹਮਣੇ ਬੈਠ ਕੇ ਵੇਖੇ। ਉਹ ਡੇਰੇ ਵਿੱਚ ਸਾਧ ਨੱਚਦਾ। ਉਹ ਇਸ਼ਕ ਬੁੱਲੇ ਨੂੰ ਨਚਾਵੇ, ਯਾਰ ਤੇ ਨੱਚਣਾ ਪੈਂਦਾ ਏ। ਬੁੱਲੇ ਨੂੰ ਨਚਾਵੇ, ਯਾਰ ਤੇ ਨੱਚਣਾ ਪੈਂਦਾ ਏ। ਸਾਹਮਣੇ ਹੋਵੇ ਯਾਰ ਤੇ ਨੱਚਣਾ ਪੈਂਦਾ ਏ। ਹਾਏ, ਸਾਹਮਣੇ ਹੋਵੇ ਯਾਰ ਤੇ ਨੱਚਣਾ ਪੈਂਦਾ ਏ। ਓ ਸਾਹਮਣੇ ਹੋਵੇ ਯਾਰ ਤੇ ਨੱਚਣਾ ਪੈਂਦਾ ਏ। ਵੇ ਆ ਜਾ। ਇਸ਼ਕ ਬੁੱਲੇ ਦੇ ਵਿਹੜੇ ਵੜਿਆ, ਅੰਦਰ ਭਾਂਬੜ ਮਚਿਆ। ਇਸ਼ਕ ਦੇ ਘੁੰਗਰੂ ਪਾ ਕੇ ਬੁੱਲਾ ਯਾਰ ਦੇ ਵਿਹੜੇ ਨੱਚਿਆ, ਬੁੱਲਾ ਯਾਰ ਦੇ ਵਿਹੜੇ ਨੱਚਿਆ, ਬੁੱਲਾ ਯਾਰ ਦੇ ਵਿਹੜੇ ਨੱਚਿਆ। ਜਦ ਅੱਖੀਆਂ ਹੋ ਜਾਣ ਚਾਰ ਤੇ ਨੱਚਣਾ ਪੈਂਦਾ ਏ। ਅੱਖੀਆਂ ਹੋ ਜਾਣ ਚਾਰ ਤੇ ਨੱਚਣਾ ਪੈਂਦਾ ਏ। ਸਾਹਮਣੇ ਹੋਵੇ ਯਾਰ ਤੇ ਨੱਚਣਾ ਪੈਂਦਾ ਏ। ਹਾਏ, ਸਾਹਮਣੇ ਹੋਵੇ ਯਾਰ ਤੇ ਨੱਚਣਾ ਪੈਂਦਾ ਏ। ਹੋ ਸਾਹਮਣੇ ਹੋਵੇ ਯਾਰ ਤੇ ਨੱਚਣਾ ਪੈਂਦਾ ਏ। ਵੇ ਆ ਜਾ। ਵਾਹ ਵਾਹ ਰੇ ਮੌਜ ਫਕੀਰਾਂ ਦੀ, ਵਾਹ ਵਾਹ ਰੇ ਮੌਜ ਫਕੀਰਾਂ ਦੀ। ਵਾਹ ਵਾਹ ਰੇ ਮੌਜ ਫਕੀਰਾਂ ਦੀ, ਵਾਹ ਵਾਹ ਰੇ ਮੌਜ ਫਕੀਰਾਂ ਦੀ। ਕਦੇ ਤਾਂ ਸਾਧੂ ਭੁੱਖੇ ਸੌਂਦੇ, ਕਦੇ ਤਾਂ ਸਾਧੂ ਭੁੱਖੇ ਸੌਂਦੇ।
ਉਹ ਕਦੇ ਤਾਂ ਸਾਧੂ ਭੁੱਖੇ ਸੌਂਦੇ, ਕਦੇ ਖੁਸ਼ਬੂ ਲੈਂਦੇ ਖੀਰਾਂ ਦੀ। ਵਾਹ ਵਾਹ ਰੇ ਮੌਜ, ਵਾਹ ਵਾਹ ਰੇ ਮੌਜ ਫਕੀਰਾਂ ਦੀ, ਵਾਹ ਵਾਹ ਰੇ ਮੌਜ ਫਕੀਰਾਂ ਦੀ, ਵਾਹ ਵਾਹ ਰੇ ਮੌਜ ਫਕੀਰਾਂ ਦੀ, ਵਾਹ ਵਾਹ ਰੇ ਮੌਜ ਫਕੀਰਾਂ ਦੀ। ਓ ਵੇ ਆ ਜਾ। ਉਹ ਬੁੱਲ੍ਹਾ ਪੁੱਲਾ ਪੀਰ ਵੱਲੋਂ ਜਦ, ਇੰਨੀ ਕੁ ਹਾਜ਼ਰੀ ਕਬੂਲ ਕਰਿਓ, ਸਾਡੇ ਬਾਬਾ ਜੀ ਵੱਲੋਂ ਹੁਕਮ ਹੋ ਗਿਆ ਵਾ। ਇੱਕ ਵਾਰੀ ਬਾਬਾ ਜੀ ਦੇ ਨਾਂ ਤੇ ਜ਼ੋਰਦਾਰ ਤਾੜੀ ਮਾਰ ਦਿਓ। ਔਰ ਸਾਡੇ ਬਹੁਤ ਹੀ ਵਧੀਆ ਸੈਕਟਰੀ ਸਾਹਿਬ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਮਾਲਕ ਉਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਜਿਹੜੇ ਮੇਰੇ ਵੀਰ ਲਾਈਵ ਇਸ ਚੈਨਲ ਨਾਲ ਜੁੜੇ ਨੇ, NRI ਵੀਰ, ਕੋਈ ਵੀ ਵੀਰ ਇਸ ਗਰੀਬ ਨੂੰ ਸੇਵਾ ਪਾਉਣਾ ਚਾਹੁੰਦਾ ਹੋਵੇ ਤਾਂ ਮੇਰਾ ਨੰਬਰ ਆ 9968606686, 9968606686। ਇਸ ਨੰਬਰ ਤੇ ਤੁਸੀਂ ਇਸ ਗਰੀਬ ਨੂੰ ਮਾਇਆ ਪਾ ਸਕਦੇ ਜੋ। ਇਹ ਜਿਹੜੀ ਤੁਹਾਡੀ ਮਾਇਆ ਵਾ, ਬਿਰਥਾ ਨਹੀਂ ਜਾਣੀ। ਮਾਲਕ ਚੜ੍ਹਦੀ ਕਲਾ ਵਿੱਚ ਰੱਖੇ। ਜੈਕਾਰਾ ਸੱਚੀ ਸਰਕਾਰ ਦਾ, ਬੋਲ ਸਾਚੇ ਦਰਬਾਰ ਕੀ ਜੈ। ਕਿਉਂਕਿ ਦਿਨ ਰਾਤ ਪ੍ਰੋਗਰਾਮ ਚੱਲਣ ਡੇ, ਇਸ ਕਰਕੇ ਥੋੜ੍ਹਾ ਜਿਹਾ ਗਲਾ ਬੈਠਾ ਵਾ, ਮਾਫ ਕਰਿਓ, ਜਿੰਨਾ ਵੀ ਗਾਇਆ ਵਧੀਆ।
ਸੋ ਲਾ ਦਿਓ ਤਾੜੀ ਇੱਕ ਵਾਰ ਜ਼ੋਰਦਾਰ। ਸੋ ਆਓ ਜੀ, ਉਹ ਖੂਬਸੂਰਤ ਆਵਾਜ਼ ਕਿ ਸੁਰ ਦੇ ਸਾਜ਼ਾਂ ਨੂੰ ਫੜਿਆ ਜਿਸ ਨੇ, ਛੱਡ ਕੇ ਤਖਤੋਂ ਤੇ ਤਾਜ ਨੂੰ ਆਪਣੇ ਹੱਥੀਂ ਨਵਾਜਿਆ ਏ, ਬਾਪੂ ਸ਼ਾਹ ਮਰਾਲੀ ਜੀ, ਜਿਨ੍ਹਾਂ ਦੀ ਆਵਾਜ਼ ਨੂੰ ਕੀ ਤਾਲੀਮ ਲਵਾਂ, ਕੀ ਨਾਮ ਲਵਾਂ, ਤੁਹਾਡੀਆਂ ਪੁਰਜ਼ੋਰ ਤਾੜੀਆਂ ਦੇ ਵਿੱਚ।